ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਦੇਖ ਰਹੇ ਹੋ ਦੋਸਤੋ Kamalu dairy farm। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਇਹ ਪਿੰਡ ਇੱਟਾਂ ਵਾਲੀ, ਇਸ ਪਿੰਡ ਨੂੰ ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਹੈ। ਨੇੜੇ ਇਹਦੇ ਪਿੰਡ ਹੈ ਜਿਹੜਾ ਉਹ ਫਿਰੋਜ਼ਸ਼ਾਹ ਫੇਰੂ ਸ਼ਹਿਰ ਵੀ ਕਹਿ ਦਿੰਦੇ ਆ, ਉਹ ਪਿੰਡ ਇਹਦੇ ਬਿਲਕੁਲ ਨੇੜੇ ਰਹਿ ਜਾਂਦਾ। ਅੱਜ ਦੀ ਵੀਡੀਓ ਵਿੱਚ ਦੋਸਤੋ ਜਿਹੜੀ ਸਾਹਮਣੇ ਤੁਸੀਂ ਬੈੜ ਦੇਖ ਰਹੇ ਹੋ, ਦੂਜਾ ਸੂਆ ਸੂਣ ਵਾਲੀ ਬੈੜ ਹੈਗੀ, ਜਰਸੀ ਕ੍ਰਾਸ ਦੇ ਵਿੱਚ ਇਹ ਪੈਂਦੀ ਹੈਗੀ। ਇਹ ਵਿਕਾਊ ਹੈ। ਜਿਹੜੇ ਵੀ ਵੀਰ ਨੂੰ ਚੰਗੀ ਲੱਗੀ ਦੋਸਤੋ, ਨੰਬਰ ਇਸ ਭਰਾ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਓ। ਥਣ ਹਵਾਨਾ ਤੁਸੀਂ ਕੋਲੋਂ ਜੱਜ ਕਰ ਲਓ। ਆਪਾਂ ਨੂੰ ਨਾ ਇਹ ਵੀਡੀਓ ਬਾਈ ਨੇ ਆ ਬਣਾ ਕੇ ਸੈਂਡ ਕੀਤੀ ਤੇ ਉਸ ਹਿਸਾਬ ਦੇ ਉੱਤੇ ਮੈਂ ਡਿਟੇਲ ਦੱਸ ਰਿਹਾ ਜਿਹੜੀ ਬਾਈ ਨੇ ਆਪਾਂ ਨੂੰ ਦੱਸੀ ਹੈਗੀ। ਹਵਾਨਾ ਵੈਸੇ ਚੰਗਾ ਦਿਖਾਉਂਦੀ ਹੈ ਮਗਰੋਂ ਵੀ ਤੇ ਅੱਗੋਂ ਵੀ। ਬਾਈ ਕੁ ਲੀਟਰ ਵੀਰ ਕਹਿੰਦਾ ਇਸ ਸੂਏ ਇਹਨੇ ਦੁੱਧ ਪਾ ਦੇਣਾ ਤੇ ਵੀਹ ਲੀਟਰ ਇਹਨੇ ਪਿਛਲੇ ਸੂਏ ਦੁੱਧ ਦਿੱਤਾ ਹੈਗਾ। ਦਰਮਿਆਨਾ ਇਹਦਾ ਕੱਦ ਕਾਠ ਆ, ਤੋਰ ਕੇ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ ਬੈੜ ਨੂੰ। ਬਾਕੀ ਤੁਸੀਂ ਕਿਰਾਂ ਹੁਣ ਦੇਖ ਲਓ ਹਵਾਨਾ, ਤੁਸੀਂ ਆਹ ਦੇਖੋ ਚੰਗਾ ਹਵਾਨਾ ਤੇ ਹਲੇ ਅੱਠ ਨੌ ਦਿਨ ਇਹਦੇ ਵਿੱਚ ਨਾ ਸੂਣ ਦੇ ਵਿੱਚ ਪਏ ਐ। ਅੱਠ ਹਾਂ ਅੱਠ ਦਿਨ, ਅੱਠ ਦਸ ਦਿਨ ਵੀਰ ਕਹਿੰਦਾ ਸੀ ਪਏ ਆ ਸੂਣ ਦੇ ਵਿੱਚ, ਤੇ ਉਦੋਂ ਨੂੰ ਤਾਂ ਇਹਨੇ ਹਵਾਨਾ ਹੋਰ ਵੀ ਬਹੁਤ ਚੰਗਾ ਤਿਆਰ ਕਰ ਲੈਣਾ। ਬਾਕੀ ਤੁਸੀਂ ਪੈਸੇ ਲਾਉਣੇ ਆ ਦੋਸਤੋ, ਪੈਸੇ ਲਾਉਣ ਵਾਲੀ ਧਿਰੋਂ ਤੇ ਦੇਖਣਾ ਪਰਖਣਾ ਉਹ ਤੁਹਾਡਾ ਕੰਮ ਹੈ। ਮੇਰਾ ਕੰਮ ਤਾਂ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ ਹੈਗਾ, ਅਗਲੀ ਜਿਹੜੀ ਵੀ ਕਾਰਵਾਈ ਉਹ ਤੁਹਾਡੀ ਹੈ। ਤੋਰ ਕੇ ਆਪਾਂ ਤੁਹਾਨੂੰ ਹੁਣ ਦਿਖਾ ਦਿੰਦੇ ਹਾਂ, ਬਾਈ ਹੁਣ ਤੋਰ ਕੇ ਦਿਖਾਉਂਦਾ ਤੁਹਾਨੂੰ, ਦੇਖ ਲਓ। ਸਮੀ ਪਲੀ ਪੂਰੀ ਹੈ, ਵਜਨ ਪੱਖੋਂ ਚੰਗੀ ਹੈ ਵੈੜ। ਤੇ ਆਹ ਦੇਖ ਲਓ ਤੁਸੀਂ ਸਮਾਰ ਕੇ, ਥੋੜ੍ਹੇ ਥੋੜ੍ਹੇ ਨਾ ਸਿੰਗ ਹੈ ਇਹਦੇ, ਵੈਸੇ ਵੀਡੀਓ ਦੇ ਵਿੱਚ ਦੇਖ ਵੀ ਲਏ ਹੋਣਗੇ ਤੁਸੀਂ। ਹਵਾਨਾ ਹੂਨਾ ਚੰਗਾ ਵੈੜ ਦਾ, ਥਣ ਵੀ ਸੋਹਣੇ ਹੈਗੇ, ਹੱਥੀਂ ਚਵਾਈ ਵਾਲਾ ਥਣ ਲੱਗਦਾ ਦੇਖਣ 'ਚ। ਤੇ ਬਾਕੀ ਤੁਸੀਂ ਆਹ ਹੋਰ ਦੇਖ ਲਓ ਸਮਾਰ ਕੇ ਬੈੜ ਨੂੰ, ਤੋਰ ਕੇ ਤੁਹਾਨੂੰ ਹੋਰ ਲੰਮੇ ਲੋਟ। ਥੋੜ੍ਹਾ ਜਿਹਾ ਨਾ ਪਸ਼ੂ ਕੈਮਰੇ ਨੂੰ ਦੇਖ ਕੇ ਲਾ ਲਓ ਕਰ ਜਾਂਦਾ ਹੁੰਦਾ, ਜਾਂ ਊਂ ਵੈਸੇ ਕਦੋਂ ਵਪਾਰ ਦਾ ਕੰਮ ਹੈ ਬਾਈ ਦਾ ਤਾਂ ਲੈ ਕੇ ਆਂਦੀ ਹੈ ਬਾਈ ਨੇ ਇਹ। ਦੂਜੇ ਘਰ ਦਾ ਪਸ਼ੂ ਕਈ ਵਾਰੀ ਕਰ ਜਾਂਦਾ ਹੁੰਦਾ ਜਦੋਂ ਐ ਭੱਜਦਾ ਹੈਗਾ, ਓਪਰਾ ਕਰ ਜਾਂਦਾ ਹੁੰਦਾ। ਅਤੇ ਬਾਕੀ ਆ ਤੁਸੀਂ ਨਾ ਸਮਾਰ ਕੇ ਤੁਸੀਂ ਹੁਣ ਦੇਖ ਲਓ ਇਹਨੂੰ ਬੈੜ ਨੂੰ। ਆਹ ਦੇਖੋ ਸੋਹਣਾ ਹਵਾਨਾ, ਥਾਲੀ ਵਾਲਾ ਹਵਾਨਾ ਇਹਨੂੰ ਕਹਿੰਦੇ ਆ, ਕੱਟ ਵਾਲਾ ਹਵਾਨਾ ਹੈਗਾ ਅਤੇ ਫਿਕਸ ਅਡਰ ਹੈ ਇਹਦਾ। ਦੁੱਧ ਉਮੀਦ ਹੈ ਚੰਗਾ ਪਾ ਦੇਣਾ। ਅਤੇ ਇਹ ਨਾ ਗਰਮੀਆਂ ਦੇ ਵਿੱਚ ਵੀ ਜਿਵੇਂ ਹੁਣ ਹਿਸਾਬ ਦੇ ਮੌਸਮ ਚੱਲਦਾ ਉਹਦੇ ਵੀ ਅਨੁਕੂਲ ਹੈ, ਕਿਉਂਕਿ ਇਹ ਜਾਨਵਰ ਗਰਮੀ ਦਾ ਤੋਹਫਾ ਹੀ ਮੰਨੋ। ਗਰਮੀ ਦੇ ਵਿੱਚ ਇਹ ਜ਼ਿਆਦਾ ਗਰਮੀ ਨਹੀਂ ਮਨਾਉਂਦੇ ਜਿਵੇਂ ਅਮਰੀਕਨਾਂ ਗਾਵਾਂ ਮਨਾਉਂਦੀਆਂ ਨੇ। ਦਰਮਿਆਨੇ ਕੱਦ ਕਾਠ ਦੇ ਵਿੱਚ ਇਹ ਬੈੜ ਵਿਕਾਊ ਹੈ ਅਤੇ ਰੇਟ ਦੋਸਤੋ ਇਹਦਾ ਪਚਵੰਜਾ ਹਜ਼ਾਰ ਹੈ ਅਤੇ ਮਾਣ ਤਾਣ ਵੀਰ ਕਹਿੰਦਾ ਇਹਦੇ ਵਿੱਚੋਂ ਹੋ ਜੂਗਾ। ਹਵਾਨਾ ਤੁਸੀਂ ਫੇਰ ਹੋਰ ਕੋਲੋਂ ਸਮਾਰ ਕੇ ਦੇਖ ਲਓ। ਸੋ ਜਿਹੜੇ ਵੀਰ ਨੂੰ ਚੰਗੀ ਲੱਗੀ ਦੋਸਤੋ, ਤੁਸੀਂ ਕੰਟੈਕਟ ਕਰ ਲਓ। ਪਿੰਡ ਬਈ ਦਾ ਇੱਟਾਂ ਵਾਲੀ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਵੀਰਾਂ ਨੂੰ।